ਪੰਜ ਚਾਰ ਭੇਜ ਦਿੰਦੇ ਆ ਜਿਹੜੇ ਇੱਧਰ ਇਹਦੇ ਨਾਲ ਜਿੰਨੇ ਹੈਗੇ ਆ, ਕਿਸ਼ਤੀ ਵੀ ਨਾਲ ਹੋਊਗੀ ਤੇ ਕਿਸ਼ਤੀ ਦੇ ਨਾਲ ਤੁਸੀਂ ਜਿਹੜਾ ਹੈਗਾ ਪਸ਼ੂਆਂ ਨੂੰ ਲੈ ਕੇ ਇਹਨੂੰ ਬੰਦਾ ਮੁਰ ਮੁਰ ਤੁਰੇ ਜਾਵੇ।
ਜਦੋਂ ਬਾਬਾ ਜੀ ਹਵਾ ਰੋਕੀ ਨਾ ਫੇਰ ਨਿਕਲਣੇ ਕੋ ਇੱਕ ਪਾਣੀ ਦਾ ਵਹਾਅ।
ਸਾਡੀ ਗੱਲ ਸੁਣ ਲਓ, ਇਹ ਹੁਣ ਤੁਹਾਡੀ ਪਹਿਲ ਆ, ਅਸੀਂ ਕਹਿੰਦੇ ਕਿ ਇੱਧਰੋਂ ਤੁਹਾਡੇ ਦੇਖ ਕੇ ਤੇ ਪਹਿਲਾਂ ਤੁਹਾਡੇ ਕਢਵਾ ਦਈਏ।
ਕੋਈ ਗੱਲ ਨਹੀਂ ਬਾਬਾ ਜੀ, ਤੁਹਾਨੂੰ
ਇਹ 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 ਨਾਲ ਜਦੋਂ ਜਦੋਂ ਤੁਹਾਨੂੰ ਲੱਗੇ ਵੀ ਹੁਣ ਨਿਕਲ ਸਕਦੇ ਆ, ਉਦੋਂ ਕਰ ਲਿਓ। ਬਾਕੀ ਇਹ ਤਾਂ ਕਿਸ਼ਤੀ ਵਿੱਚ ਜਦੋਂ ਮਰਜ਼ੀ ਜਾ ਸਕਦੇ, ਪਸ਼ੂਆਂ ਦਾ ਮਗਰੋਂ ਕੱਢਣਾ ਬੜਾ ਔਖਾ। ਤੁਸੀਂ ਪਹਿਲਾਂ ਪਸ਼ੂ ਕੱਢ ਲਓ ਤੇ ਫਿਰ ਉੱਥੇ ਦੇਖ ਲਓ ਇਹਨਾਂ ਦਾ ਕਿੱਥੇ ਲਿਜਾਣੇ ਆ। ਜੇ ਇੱਥੇ ਨੇੜੇ ਪਿੰਡ ਵਿੱਚ ਕਿਸੇ ਦੇ ਸੇਵਾਦਾਰ ਆਪਣੇ ਹੈਗੇ, ਉਹਨਾਂ ਨੂੰ ਪੁੱਛ ਲੈਣਾ, ਉੱਥੇ ਹੋਵੇ ਤਾਂ ਉੱਥੇ ਬੱਝੇ ਰਹਿਣਗੇ, ਅਚਾਰ ਬਹੁਤ ਹੈਗਾ ਉੱਥੇ, ਦੇਖ ਲੈਂਦੇ ਅਸੀਂ ਉੱਥੇ। ਆਪਣਾ ਕਿਹੜਾ ਪਿੰਡ ਆ? ਵਰਿਆ ਪਿੰਡ ਤੋਂ
ਲੱਖ ਵਰਿਆ।
ਲੱਖ ਵਰਿਆ।
ਨਹੀਂ, ਉਹ ਆਪਣੇ ਮੁੰਡਾ ਨਾਲ ਸੇਵਾ ਤੇ ਹੁੰਦਾ, ਉਹਨਾਂ ਦੇ ਨਾਲ ਹੀ ਆ ਪਿੰਡ। ਉਧਰ ਰੁੱਕ ਕੇ ਗਏ ਆਪਾਂ ਘਰੇ ਉਹਨਾਂ ਦੇ।
ਸ਼ੇਖ ਮੰਗਾ।
ਆ ਨਾਲ ਹੀ ਆ ਪਿੰਡ।
ਨਹੀਂ, ਸ਼ੇਖ ਮੰਗਾ ਥੋੜਾ ਇੱਧਰ।
ਨਹੀਂ ਨਹੀਂ, ਲੱਖ ਵਰਿਆ।
ਕੋਈ ਨਹੀਂ, ਅਸੀਂ ਤੁਹਾਨੂੰ ਦੱਸਦੇ ਹਾਂ ਜਿੱਥੇ ਹੋਊਗਾ ਸੋ ਕਿ ਪਰਿਵਾਰ ਦੇ ਤੁਸੀਂ ਉੱਥੇ ਜਿੰਨੇ ਵੀ ਕਰਦੇ ਨੇ, ਜਦੋਂ ਲੋੜ ਹੋਊ ਫਿਰ ਲੈ ਆਇਓ, ਪਾਣੀ ਥੱਲੇ ਹੋ ਗਿਆ। ਪਰ ਇੱਥੇ ਬਹੁਤ ਮੁਸ਼ਕਲ ਆ ਜੇ ਪਾ- ਪਾਣੀ ਹੋਰ ਵੱਧ ਜਾਵੇ, ਬੰਦਿਆਂ ਦਾ ਤਾਂ ਚਲੋ ਕਿਸ਼ਤੀ 'ਚ ਲੈ ਜਾਣ ਤੇ ਪਸ਼ੂਆਂ ਦਾ ਔਖਾ ਹੋ ਜਾਊ। ਕੋਈ ਜ਼ਰੂਰ ਮੰਨ ਲਓ ਸਾਡੀ ਬੇਨਤੀ।
ਇਹ ਬਾਊਪੁਰ ਮੰਡ, ਤਹਿਸੀਲ ਸੁਲਤਾਨਪੁਰ ਲੋਧੀ ਦਾ ਇਲਾਕਾ, ਜੋ ਲਗਭਗ ਪੰਦਰਾਂ ਦਿਨਾਂ ਤੋਂ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਹੈ ਤੇ ਪਿੱਛੋਂ ਹੁਣ ਪਾਣੀ ਦੁਬਾਰਾ ਵਧਣ ਨਾਲ ਇੱਥੇ ਅ, ਹਾਲਾਤ ਹੋਰ ਨਾਜ਼ੁਕ ਹੋ ਗਏ ਨੇ ਤੇ ਅ, ਆਉਣ ਵਾਲੇ ਦਿਨਾਂ ਵਿੱਚ ਜੇਕਰ ਹੋਰ ਮੀਂਹ ਪੈਂਦਾ ਤੇ ਪਿੱਛੋਂ ਹੋਰ ਪਾਣੀ ਆਉਂਦਾ ਤਾਂ ਇਹਨਾਂ ਘਰਾਂ ਦੇ ਵਿੱਚ ਵੀ ਪਾਣੀ ਵੜ ਸਕਦਾ। ਸੋ ਇਸ ਲਈ ਸੰਤ ਸੀਚੇਵਾਲ ਜੀ ਹਰ ਘਰ ਤੱਕ ਜਾ ਰਹੇ ਨੇ, ਉਹਨਾਂ ਨੂੰ ਖੁਦ ਵੀ ਸੁਰੱਖਿਅਤ ਬਾਹਰ ਆਉਣ ਲਈ ਅਤੇ ਘੱਟੋ ਘੱਟ ਪਹਿਲਾਂ ਪਸ਼ੂ ਕੱਢ ਲੈਣ ਦੀ ਸਲਾਹ ਦੇ ਰਹੇ ਨੇ, ਕਿਉਂਕਿ ਬਾਅਦ ਵਿੱਚ ਪਸ਼ੂ ਕੱਢਣੇ ਹੋਰ ਔਖੇ ਹੋ ਜਾਣਗੇ। ਸੋ ਅ, ਇਸ ਸਮੇਂ ਅ, ਪੰਜਾਬ ਤੇ ਹੜ੍ਹਾਂ ਦਾ ਖਤਰਾ ਪੂਰੀ ਤਰ੍ਹਾਂ ਮੰਡਰਾ ਰਿਹਾ ਔਰ ਜਿੱਥੇ ਬਾਊਪੁਰ ਦੇ ਲੋਕ ਤਾਂ ਹੜ੍ਹਾਂ ਨੂੰ ਝੱਲ ਰਹੇ ਨੇ, ਹੋਰ ਥਾਈਂ ਵੀ ਇਹ ਖਤਰਾ ਬਣਿਆ ਹੋਇਆ।